ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਨਾ ਯਾਰ ਕੱਤੇ ਦੀ ਸੰਗਰਾਂਦ ਦਾ ਦਿਨ ਸੀ ਤੇ ਸਾਰਿਆਂ ਵਾਸਤੇ ਆਪਣੇ ਵਾਸਤੇ ਸ਼ੁਭ ਰਵੇ। ਤੇ ਕੱਲ੍ਹ ਨਾ ਹਰਚਰਨ ਸਿੰਘ ਭੁੱਲਰ ਜਿਹੜੇ ਡੀਆਈਜੀ ਸੀਗੇ ਤੇ ਉਹਨਾਂ ਦੇ ਮਤਲਬ ਹਰਚਰਨ ਸਿੰਘ ਭੁੱਲਰ ਕੱਲ੍ਹ ਗ੍ਰਿਫਤਾਰ ਕੀਤੇ ਆ ਸੀਬੀਆਈ ਨੇ। ਤੇ ਮਹਿਲ ਸਿੰਘ ਭੁੱਲਰ ਡੀਜੀਪੀ ਹੁੰਦੇ ਸੀ, ਮੇਰੇ ਖਿਆਲ 'ਚ ਛਿਆਨਵੇਂ, ਸਤਾਨਵੇਂ, ਅਠਾਨਵੇਂ ਦੀਆਂ ਗੱਲਾਂ ਹੋਣੀਆਂ ਮਤਲਬ। ਤਾਂ ਇਹਨਾਂ ਦਾ ਇੱਕ ਮਹਿਲ ਸਿੰਘ ਭੁੱਲਰ ਦਾ ਬੇਟਾ ਸੀ ਕੁਲਦੀਪ ਭੁੱਲਰ, ਜਿਹਨੇ ਜੀਰੇ ਤੋਂ ਇੱਕ ਵਾਰੀ ਵਿਧਾਨ ਸਭਾ ਦੀ ਚੋਣ ਵੀ ਲੜੀ ਸੀ। ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਨਜ਼ਦੀਕੀ ਹੁੰਦੇ ਸੀ ਮਤਲਬ ਉਹਨਾਂ ਵੇਲਿਆਂ 'ਚ। ਤਾਂ ਮਹਿਲ ਸਿੰਘ ਭੁੱਲਰ ਨੇ ਸਾਡੇ ਲੰਬੀ ਹਲਕੇ ਦੇ ਨਾ ਜਿੰਨੇ ਮਾਝੇ ਵਾਲੇ ਭਰਾ ਬੈਠੇ ਐ, ਉਹਨਾਂ ਦੇ ਜਿੰਨੇ ਮਤਲਬ ਸੀਗੇ ਮੁੰਡੇ, ਇੱਥੇ ਖੀਮਾ ਖੇੜਾ ਪਿੰਡ ਹੈ, ਇੱਥੋਂ ਦੇ ਡੇਢ ਤੋਂ ਦੋ ਸੌ ਬੰਦਾ ਪੁਲਿਸ 'ਚ ਹੈ। ਫਤਿਹਪੁਰ ਮਣੀਆਂ ਵਾਲਾ ਇੱਥੋਂ ਦੇ ਸੱਠ ਤੇ ਸੱਤਰ ਬੰਦੇ ਹੈ। ਮਤਲਬ ਹਰ ਇੱਕ ਪਿੰਡ ਦਾ ਜਿਹੜਾ ਮੁੰਡਾ ਸਪੋਰਟਸਮੈਨ ਸੀ, ਜਿਵੇਂ ਮਿੰਟੂ ਗੁਰੂਸਰੀਆ ਨੇ ਕਿਹਾ ਕਿ ਜਿਹੜਾ ਵੀ ਬੰਦਾ ਸਪੋਰਟਸਮੈਨ ਸੀ ਨਾ, ਉਹਨੂੰ ਮਹਿਲ ਸਿੰਘ ਭੁੱਲਰ ਕਹਿੰਦਾ ਸੀ ਮਿੱਤਰਾ ਬੈਗ ਚੱਕ ਲਿਆ ਤੇ ਆ ਜਾ, ਤੇ ਜਾਣ ਸਾਰ ਭਰਤੀ। ਪਹਿਲਾਂ ਉਹ ਕਰਦੇ ਸੀ ਐਸਪੀਓ 'ਚ ਤੇ ਦੋ ਚਾਰ ਛੇ ਮਹੀਨਿਆਂ ਬਾਅਦ ਜ਼ਿਲ੍ਹੇ 'ਚ ਜਾ ਕੇ ਨੰਬਰ ਪਾ ਦਿੰਦੇ ਸੀ ਪੰਜਾਬ ਪੁਲਿਸ ਦੇ ਵਿੱਚ, ਕਿਉਂਕਿ ਅੱਤਵਾਦ ਤੋਂ ਬਾਅਦ ਮੰਗ ਸੀਗੀ ਇਹ, ਮਤਲਬ ਭਰਤੀ ਹੋਈ ਜਾਂਦੇ ਸੀ। ਉਸ ਮਹਿਲ ਸਿੰਘ ਭੁੱਲਰ ਦਾ ਬੇਟਾ ਹੈ ਹਰਚਰਨ ਸਿੰਘ ਭੁੱਲਰ, ਜਿਹੜੇ ਕੱਲ੍ਹ ਸੀਬੀਆਈ ਨੇ ਗ੍ਰਿਫਤਾਰ ਕਰੇ। ਯਾਰੋ ਜੇ ਬਹੁਤ ਸਾਰੇ ਸੱਜਣ ਆ ਜਿਹੜੇ ਮੇਰੇ ਸਾਹਮਣੇ ਸਿਪਾਹੀ ਭਰਤੀ ਹੋਏ ਤੇ ਅੱਜ ਐਸਐਚਓ ਹੈ, ਕੋਈ ਇੰਸਪੈਕਟਰ ਲੱਗਿਆ, ਕੋਈ ਐਸਐਚਓ ਲੱਗਿਆ, ਜਿਹੜੇ ਅਠਾਨਵੇਂ ਨੜਿਨਵੇਂ ਦੇ ਭਰਤੀ ਹੋਏ ਆ ਯਾਰ, ਉਹਨਾਂ ਨੇ ਬਣਨਾ ਹੀ ਆ ਹੁਣ, ਕੁਦਰਤੀ ਗੱਲ ਹੈ। ਤਾਂ ਪੱਚੀ ਛੱਬੀ ਸਾਲ ਹੋ ਗਏ, ਬੰਦਾ ਵੈਸੇ ਰੂਟੀਨ 'ਚ ਤਰੱਕੀ ਕਰ ਜਾਂਦਾ ਹੈ। ਬਹੁਤ ਸਾਰੇ ਸੱਜਣ ਜਿਹੜੇ ਉਦੋਂ ਏਐਸਆਈ ਸੀ, ਮਹਿਲ ਸਿੰਘ ਭੁੱਲਰ ਦੀ ਬਦੌਲਤ ਬਣੇ, ਉਹ ਅੱਜ ਡੀਐਸਪੀ, ਐਸਪੀ, ਐਸਐਸਪੀ ਵੀ ਹੋਣਗੇ। ਤਾਂ ਕਹਿਣ ਤੋਂ ਭਾਵ ਯਾਰ ਉਹ ਮਹਿਲ ਸਿੰਘ ਭੁੱਲਰ ਨੂੰ ਆਮ ਜਿਹੜੇ ਛੋਟੇ ਜ਼ਿਮੀਂਦਾਰ ਸੀ ਨਾ, ਦੋ ਦੋ ਕਿੱਲਿਆਂ ਵਾਲੇ ਆਮ ਹੀ ਆ ਸਾਡੇ ਪੰਜਾਬੇ ਦੇ, ਕੱਖਾਂ ਵਾਲੀ ਦੇ, ਬਹੁਤ ਪਿੰਡਾਂ ਦੇ ਸੱਜਣ ਹੈ ਜਿਹੜੇ ਕਿਸੇ ਨਾ ਕਿਸੇ ਦੂਰ ਨੇੜੇ ਵਾਲੇ ਰਿਸ਼ਤੇਦਾਰ ਨੂੰ ਲੈ ਕੇ ਤੇ ਜੀਰੇ ਮਹਿਲ ਸਿੰਘ ਭੁੱਲਰ ਤੱਕ ਪਹੁੰਚੇ, ਕਿਉਂ ਡੀਜੀਪੀ ਸੀ, ਤੇ ਉਹਨਾਂ ਨੇ ਮੁੰਡਾ ਵੇਖਿਆ ਕਿ ਚੰਗਾ ਲੰਬਾ ਲੰਝਾ ਹੈ, ਚੰਗੀ ਇਹਦੀ ਹਾਈਟ ਹੈ, ਬਣਦਾ ਤਣਦਾ ਹੈ, ਤਾਂ ਉਹਨੇ ਕਹਿਣਾ ਕਾਕਾ ਆ ਜਾ ਤੇਰਾ ਟਰਾਇਲ ਲੈਂਦੇ ਹਾਂ। ਚੱਕ ਟਰਾਇਲ ਲੈ ਕੇ ਉਹਨੂੰ ਪਰਖਿਆ ਤੇ ਵੇਖਿਆ ਵੀ ਇਹਦੀ ਐਂ ਤਿਆਰੀ ਕਰਾਓ ਤੇ ਇਹਨੂੰ ਐਸਪੀਓ 'ਚ ਕਰ ਦਿਓ, ਫਿਰ ਪੰਜਾਬ ਪੁਲਿਸ 'ਚ ਕਰ ਦਿਓ। ਪਰ ਜਿਹੜਾ ਉਹਨਾਂ ਦਾ ਬੇਟਾ ਹਰਚਰਨ ਸਿੰਘ ਭੁੱਲਰ ਜਿਹੜਾ ਕੱਲ੍ਹ ਫੜਿਆ ਗਿਆ ਹੈ, ਸੀਬੀਆਈ ਨੇ ਫੜਿਆ, ਸੱਤ ਕਰੋੜ ਰੁਪਈਆ ਉਹਦੇ ਘਰੋਂ ਯਾਰ।
ਥੁੱਕ ਮੁੱਕ ਗਿਆ, ਮਸ਼ੀਨਾਂ ਨਾਲ ਨੋਟ ਗਿਣੇ, ਸੌ ਦੇ ਕੇ ਡੇਢ ਸੌ ਕਰੀਬ ਘੜੀ, ਡੇਢ ਕੇ ਦੋ ਕਿਲੋ ਸਿਉਣਾ, ਦੋ ਕਿਲੋ, ਵੱਡੀਆਂ ਵੱਡੀਆਂ ਗੱਡੀਆਂ। ਤੇ ਮਿੱਤਰੋ, ਜਿੱਥੇ ਆ ਨਾ ਸੁੱਖ ਵਿਲਾਸ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਹਨੂੰ ਭਗਵੰਤ ਸਿੰਘ ਮਾਨ ਕਹਿੰਦੇ ਸੀ ਅਸੀਂ ਸੁੱਖ ਵਿਲਾਸ 'ਚ ਸਕੂਲ ਖੋਲ੍ਹਾਂਗੇ ਤੇ ਨਾਲ ਇੱਕ ਪੂਲ ਅਟੈਚ ਹੋਊਗਾ ਹਰ ਕਮਰੇ ਦੇ ਨਾਲ, ਕਿਉਂਕਿ ਉੱਥੇ ਪੂਲ ਬਣਿਆ ਹੋਇਆ। ਉੱਥੇ ਜਿੰਨੇ ਬਿਊਰੋਕਰੇਟ ਹੈ, ਸਾਰੇ ਬਿਊਰੋਕਰੇਟਾਂ ਨੇ ਉਹ ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਉਹਨਾਂ 'ਤੇ ਕਬਜ਼ਾ ਕਰ ਰੱਖਿਆ। ਅੱਜ ਰਾਜਾ ਵੜਿੰਗ ਸਾਹਿਬ ਥੋੜ੍ਹਾ ਜਿਹਾ ਬੋਲੇ ਤੇ ਨਹੀਂ ਤਾਂ ਮਿੱਤਰੋ ਕੋਈ ਨਹੀਂ ਬੋਲਿਆ ਹਰਚਰਨ ਸਿੰਘ ਭੁੱਲਰ ਡੀ ਆਈ ਜੀ ਦੀ ਗ੍ਰਿਫਤਾਰੀ ਤੇ। ਤੇ ਕੱਤੇ ਦੇ ਮਹੀਨੇ 'ਚ ਅੱਜ ਆਪਾਂ ਸਾਰਿਆਂ ਨੇ ਗੁਰਦੁਆਰਿਓਂ ਨਹੀਂ ਤਾਂ ਘਰੇ ਬੈਠਿਆਂ ਨੂੰ ਸੁਣਿਆ ਹੋਣਾ। ਹੂੰ ਤੇ ਅਕੇ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਮਿੱਤਰੋ, ਇਹ ਵੀ ਗੱਲ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਬੰਤਾ ਜਿਵੇਂ ਨਾ ਲੋਕ ਸੱਥਾਂ 'ਚ ਤੇ ਸਿਆਣੇ ਬਜ਼ੁਰਗ ਗੱਲਾਂ ਕਰਦੇ ਆ ਕਿ ਫਲਾਨੇ ਨੂੰ ਤਾਂ ਰੱਬ ਯਾਦ ਨਹੀਂ। ਤੇ ਜਿਹੜੇ ਹਰਚਰਨ ਸਿੰਘ ਭੁੱਲਰ ਸਾਹਿਬ ਸੀ, ਡੀ ਆਈ ਜੀ ਸਾਹਿਬ, ਇਹ ਕਿਉਂਕਿ ਇਹ ਨਾ ਉਦੋਂ ਫੜਿਆ ਕਿਵੇਂ ਗਿਆ, ਉਹਦਾ ਇੱਕ ਟਾਊਟ ਬੰਦਾ ਸੀ ਤੇ ਕਿਸੇ ਸਕਰੈਪ ਵਾਲੇ ਨੂੰ ਕਿਸ, ਕਿਉਂਕਿ ਕਬਾੜੀਆ ਹਰ ਇੱਕ ਬੰਦੇ ਨੂੰ ਯਾਰ ਜੇ ਫੜਨਾ ਹੈ ਨਾ ਤਾਂ ਉਹ ਤਾਂ ਫੜਿਆ ਹੀ ਪਿਆ। ਦੋ ਨੰਬਰ ਦਾ ਧੰਦਾ ਹਰ ਇੱਕ ਦਾ ਕਿਵੇਂ ਨਾ ਕਿਵੇਂ ਹੁੰਦਾ ਹੈ, ਕਬਾੜੀਆਂ ਦਾ ਖਾਸ ਕਰਕੇ। ਇਹ ਕਹਿੰਦੇ ਵੀ ਫਲਾਨੀ ਚੈਸੀ ਨੰਬਰ ਐਂ ਲਾ ਕੇ ਤੇ ਜੋ ਮਤਲਬ ਧੰਦਾ ਸੀ ਉਹਨਾਂ ਦਾ, ਗੋਬਿੰਦਗੜ੍ਹ ਦੇ ਬੰਦੇ ਸੀ, ਉਹਨਾਂ ਨਾਲ ਗੱਲ ਕਰ ਲਈ, ਕਿਸੇ ਟਾਊਟ ਨੂੰ ਭੇਜਤਾ। ਟਾਊਟ ਇਹਨਾਂ ਨੇ ਰੱਖੇ ਹੁੰਦੇ ਆ, ਦਾਜ 'ਚ ਆਉਂਦੇ ਆ ਜਾਂ ਅਗਲਾ ਅਫਸਰ ਜਾਣ ਪਛਾਣ ਕਰਾ ਦਿੰਦਾ ਜੀ ਫਲਾਨੇ ਫਲਾਨੇ ਆਪਣੇ ਦਲਾਲ ਹੈ। ਕੁਛ ਪੱਤਰਕਾਰ, ਕੁਛ ਪਿੰਡਾਂ ਦੇ ਲੀਡਰ, ਜਿਹੜਾ ਕਹਿੰਦਾ ਫਲਾਨੇ ਦੀ ਬੜੀ ਚੱਲਦੀ, ਉਹ ਦਲਾਲ ਹੁੰਦੇ ਆ। ਉਹਨਾਂ ਨਾਲ ਖੁੱਲ੍ਹੀ ਹੁੰਦੀ ਇਹਨਾਂ ਦੀ ਗੱਲ। ਉਹ ਕਹਿੰਦੇ ਆ ਕਿੰਨੇ ਕੁ ਦਾ ਕੰਮ ਹੈ? ਕਿ ਕੰਮ ਤਾਂ ਯਾਰ ਪੰਜਾਹ ਹਜ਼ਾਰ ਦਾ, ਚੱਲ ਐਂ ਕਰ ਪੰਦਰਾਂ ਕੁ ਲੈ ਲਾ। ਉਹ ਪੰਜ ਕੁ ਜੇਬ 'ਚ ਪਾ ਕੇ ਦਸ ਗਾਂਹ ਦੇ ਦਿੰਦੇ ਆ। ਉਵੇਂ ਦਾ ਦਲਾਲ ਸੀ ਜਿਹੜਾ ਕੱਲ੍ਹ ਸੀ ਬੀ ਆਈ ਨੇ ਫੜਿਆ। ਪਹਿਲਾਂ ਤਾਂ ਅਗਲਿਆਂ ਨੇ ਟਰੈਪ ਲਾਇਆ ਉਹਨੂੰ। ਭੁੱਲਰ ਸਾਹਿਬ ਨੇ WhatsApp ਕਾਲ ਕੀਤੀ, ਕਿਉਂਕਿ ਦੂਜੀ ਕਾਲ ਨਹੀਂ ਕਰਦੇ, ਪਰ ਉਹਨੇ ਪਤਾ ਨਹੀਂ ਕਿਵੇਂ ਕਰਿਆ, ਚਲਾਕੀ ਨਾਲ ਰਿਕਾਰਡ ਕਰ ਲਈ। ਰਿਕਾਰਡ ਕਰਕੇ ਉਹ ਕਹਿੰਦੇ ਵੀ ਆ ਜਾ, ਨਹੀਂ ਤਾਂ ਤੇਰੇ 'ਤੇ ਪਰਚਾ ਇੱਕ ਹੈਗਾ, ਹੋਰ ਦੇ ਦਿਆਂਗੇ ਮਿੱਤਰਾ। ਤਾਂ ਉਹਨੂੰ ਕਹਿੰਦੇ ਤੂੰ ਅੱਠ ਲੱਖ ਰੁਪਈਆ ਮਹੀਨਾ ਬੰਨ੍ਹ, ਵੀ ਇੱਕ ਤਰੀਕ ਨੂੰ ਸਾਡੇ ਕੋਲੇ ਇੱਕ ਤਨਖਾਹ ਦੇ ਨਾਲ ਹੋਰ ਤਨਖਾਹ ਆਵੇ।
ਤਾਂ ਉਹ ਬੰਦੇ ਨੇ ਸੀਬੀਆਈ ਨੇ ਯਾਰ ਸ਼ਰੇਆਮ ਪੈਸੇ ਲੈਂਦਾ ਉੱਤੋਂ ਫੜਿਆ। ਇਹ ਨਹੀਂ ਗੱਲ ਕੋਈ ਵੀ ਕਿਸੇ ਦੇ ਕਹਿਣ ਤੇ ਪਰਚਾ ਦੇ ਕੇ ਐਵੇਂ ਅੰਦਰ ਧੱਕਤਾ ਅੱਜ ਚੌਦਾਂ ਦਿਨਾਂ ਵਾਸਤੇ, ਉਹ ਗੱਲ ਨਹੀਂ। ਸਾਰੇ ਮੀਡੀਆ 'ਚ ਕੱਲ੍ਹ ਦਾ ਖੌਰੂ ਪਿਆ ਹੋਇਆ। ਕੱਲ੍ਹ ਡੇਢ ਵਜੇ ਮਹਿਲ ਸਿੰਘ ਭੁੱਲਰ, ਸਾਬਕਾ ਡੀਜੀਪੀ, ਜਿਹੜੇ ਹੁਣ ਦੁਨੀਆ ਤੇ ਨਹੀਂ ਰਹੇ ਸ਼ਾਇਦ, ਕੁਲਦੀਪ ਸਿੰਘ ਭੁੱਲਰ ਸਾਹਿਬ ਜਿਹੜੇ ਚੋਣ ਲੜੇ ਸੀ ਜੀਰਾ ਤੋਂ ਅੱਜ ਤੋਂ ਵੀਹ ਸਾਲ ਪਹਿਲਾਂ, ਉਹਨਾਂ ਦੇ ਭਰਾ ਡੀਆਈਜੀ ਹਰਚਰਨ ਸਿੰਘ ਭੁੱਲਰ ਸਾਹਿਬ ਆਖਰਕਾਰ ਪੁਲ ਸੀਬੀਆਈ ਦੇ ਅੜਿੱਕੇ ਚੜ੍ਹ ਗਏ। ਮਿੰਟੂ ਗੁਰੂਸਰੀਏ ਨੇ ਕਈ ਦਿਨ ਪਹਿਲਾਂ ਨਾ ਉਹਨਾਂ ਦਾ ਜਿਹੜਾ ਪ੍ਰੋਗਰਾਮ ਚੱਲਦਾ ਸ਼ਾਮ ਨੂੰ, ਉਹਦੇ 'ਚ ਗੱਲ ਕੀਤੀ ਸੀ। ਉਹ ਕਹਿੰਦਾ ਏਜੰਸੀਆਂ ਨੇ ਨਾ ਪੰਜਾਬ 'ਚ ਰੰਗ ਵਿਖਾਉਣਾ ਹੈ। ਆਈਐਨਏ ਵੀ ਇੱਥੇ ਹੈ, ਇਨਕਮ ਟੈਕਸ ਵਾਲੇ ਵੀ ਇੱਥੇ ਹੈ, ਸੀਬੀਆਈ ਵੀ ਇੱਥੇ ਹੈ, ਤੇ ਪੰਜ ਚਾਰ ਪਰਸੈਂਟ ਅਫੀਸਰ ਸਾਹਿਬਾਨ, ਪੰਜ ਸੱਤ ਦਸ ਕੁ ਪਰਸੈਂਟ ਐਮ ਐਲ ਏ, ਠੀਕ ਹੈ, ਜਿਹੜੇ ਰੱਬ ਦੀ ਦਿੱਤੀ ਖਾਣ ਵਾਲੇ ਆ, ਪ੍ਰਗਟ ਸਿੰਘ ਵਰਗੇ ਸਮਝ ਲਓ, ਹੋਰ ਕਾਫੀ ਬੰਦੇ ਇਮਾਨਦਾਰ ਹੈ। ਬਾਕੀ ਹਰ ਇੱਕ ਦੇ ਘਰੋਂ ਹੀ ਸੱਤ ਕਰੋੜ ਫੜਿਆ ਜਾਊ, ਜਿਵੇਂ ਕੱਲ੍ਹ ਫੜਿਆ ਗਿਆ। ਮਸ਼ੀਨਾਂ ਲਿਆਂਦੀਆਂ ਯਾਰ, ਤਿੰਨ ਮਸ਼ੀਨਾਂ ਨੋਟ ਗਿਣਨ ਨੂੰ। ਲੈ ਆਪਾਂ ਬੈਂਕ 'ਚ ਜਾਂਦੇ ਹਾਂ ਨਾ, ਉਹ ਨਹੀਂ ਕਦੇ ਕਰ ਚੱਲ ਵੀ ਸੌ ਨੋਟ ਪੂਰਾ ਹੋ ਗਿਆ। ਮਸ਼ੀਨਾਂ, ਕਿੰਨਾ ਮਾਲ ਹੋਊਗਾ ਹਿਸਾਬ ਲਾ ਲਓ। ਟੈਚੀ ਭਰ ਕੇ ਰੱਖ ਰੱਖਿਆ ਮਾਂ ਦੇ ਪੁੱਤ ਨੇ ਲਾਈਨ ਲਾ ਕੇ। ਪਰ ਇੱਕ ਗੱਲ ਆ ਸਿਆਣਿਆਂ ਦੇ ਵੀ ਦੀਵਾਲੀ ਦੀ ਸਫਾਈ ਕਰਨੀ ਸੀ, ਕੋਠੀ ਵੱਡੀ ਸੀ, ਤੇ ਸੀਬੀਆਈ ਵਾਲੇ ਆਪ ਹੀ ਕਰ ਗਏ। ਖੁੰਝਾਂ ਫਰੋਲਤੀਆਂ ਮਾਂ ਦੇ ਪੁੱਤਾਂ ਨੇ, ਪੰਦਰਾਂ ਘੰਟਿਆਂ 'ਚ ਘਰ ਦਾ ਚੱਪਾ ਚੱਪਾ ਛਾਣ ਮਾਰਿਆ ਬਾਈ ਜੀ। ਕੱਪੜੇ ਵੀ ਗਿਣਤੇ ਵੀ ਕਿੰਨਿਆਂ ਤੇ ਕਰੀਜ਼ ਹੈ, ਕਿੰਨੇ ਨਹੀਂ ਪ੍ਰੈਸ ਕਰੇ। ਤਾਂ ਸੀਬੀਆਈ ਹੁਣ ਬਈ ਉਹਨਾਂ ਨੂੰ ਲੈ ਗਈ ਹੈ ਤੇ ਉਹਨਾਂ ਦਾ ਫੋਨ ਸੀਬੀਆਈ ਕੋਲੇ ਹੈ। ਤੇ ਜਦੋਂ ਉਹਨਾਂ ਦੇ ਫੋਨ ਦੇ ਵਿੱਚੋਂ, ਹੁਣ ਤੁਹਾਨੂੰ ਪਤਾ ਫੋਨ ਅੱਜ ਕੱਲ੍ਹ ਹਰ ਇੱਕ ਬੰਦੇ ਦੀ, ਬੰਦਾ ਆਪ ਤਾਂ ਝੂਠ ਮਾਰੂ, ਪਰ ਜਿਹੜਾ ਮਾਲ ਫੋਨ 'ਚ ਹੈ ਤੇ ਭਾਵੇਂ ਫੋਨ ਦੇ ਵਿੱਚੋਂ ਡਿਲੀਟ ਵੀ ਹੋ ਗਿਆ, ਉਹ ਵੀ ਡਾਟਾ ਰਿਕਵਰ ਹੋ ਜਾਂਦਾ। ਏਜੰਸੀਆਂ ਕਰਵਾ ਲੈਂਦੀਆਂ, ਵੈਸੇ ਵੀ ਬੰਦੇ ਕਰ ਲੈਂਦੇ ਆ। ਤਾਂ ਜਦੋਂ ਡਾਟਾ ਨਿਕਲਿਆ ਤੇ ਕਈਆਂ ਦੇ ਸਾਹ ਸੁੱਕੇ ਪਏ ਆ, ਕਿਉਂਕਿ ਜਿਹੜੇ ਹੇਠਲੇ ਲੈਵਲ ਦੇ, ਡਿਪਟੀ ਲੈਵਲ ਦੇ, ਐਸ ਐਚ ਓ ਲੈਵਲ ਦੇ ਬੰਦੇ ਇਹਨਾਂ ਦੇ ਦਾਅ 'ਚ ਆਏ ਹੁੰਦੇ ਆ, ਸਿਕਿਉਰਿਟੀ 'ਤੇ ਹੁੰਦੇ ਆ, ਤਾਂ ਉਹ ਅੱਗੇ ਸੈਟਅਪ ਕਰਦੇ ਹੈ ਦਲਾਲਾਂ ਨਾਲ। ਦਲਾਲ ਅੱਗੇ ਜਾ ਕੇ ਸੈਟਅਪ ਕਰਦੇ ਆ, ਜਿਵੇਂ ਸੱਤ ਕਰੋੜ ਰੁਪਈਆ, ਉਹਨੂੰ ਕਹਿੰਦੇ ਤੂੰ ਅੱਠ ਲੱਖ, ਉਹ ਕਹਿੰਦਾ ਜੀ ਮੈਂ ਚਾਰ ਕੁ ਲੱਖ ਦਿੰਦਾ, ਅਤੇ ਉਹ ਦੋ ਲੱਖ ਕੇ ਲੱਖ ਰੁਪਈਆ ਲੈ ਕੇ ਪਹੁੰਚ ਗਿਆ। ਸੀਬੀਆਈ ਵਾਲਾ ਬੰਦਾ ਨਾਲ ਸੀ ਇੱਕ, ਉਹਨਾਂ ਦਾ ਟਰੈਪ ਪੂਰਾ ਪੂਰਾ ਲੱਗਿਆ ਹੋਇਆ ਸੀ। ਪਹਿਲਾਂ ਉਹਨਾਂ ਨੇ ਬੰਦੇ ਚੱਕ ਲਏ ਸੀ ਸਾਰੇ। ਡੇਢ ਵਜੇ ਜਾ ਕੇ ਇਹਨਾਂ ਦੇ ਆਫਿਸ 'ਚੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਮਿੱਤਰੋ। ਹੈਂ ਤੇ ਉਹ ਗੱਲ ਅੱਜ ਕੱਤੇ ਦਾ ਮਹੀਨਾ ਤੇ ਸੰਗਰਾਂਦ ਵਾਲੇ ਦਿਨ ਗਿਆ ਤੇ ਚੌਦਾਂ ਦਿਨਾਂ ਦਾ, ਤੇ ਅੱਜ ਤਰੀਕ ਹੈਗੀ ਸਤਾਰਾਂ, ਤੇ ਤਿੰਨ ਚਾਰ ਦਿਨਾਂ ਨੂੰ ਦੀਵਾਲੀ ਹੈ, ਤੇ ਦੀਵਾਲੀ ਅੰਦਰ ਟੱਪੂ ਤੇ ਸਾਰੀ ਉਮਰ ਯਾਦ ਰਹੂ।
ਜਵਾਕਾਂ ਨੂੰ, ਰਿਸ਼ਤੇਦਾਰਾਂ ਨੂੰ ਕਿ ਵਰੇ ਦਿਨਾਂ ਦੇ ਦਿਨ ਡੀਆਈਜੀ ਸਾਹਿਬ ਘਰੋਂ ਬਾਹਰ ਸੀ ਤੇ ਫਲਾਨੀ ਦੀਵਾਲੀ ਵੇਲੇ ਜਿੰਨਾ ਚਿਰ ਮਰਦਾ ਨਹੀਂ, ਫਲਾਨੀ ਦੀਵਾਲੀ ਵੇਲੇ, ਅੱਗੇ ਤਾਂ ਅੰਦਰ ਟੱਪ ਗਈ ਸੀ ਦੀਵਾਲੀ ਤਾਂ। ਇਹ ਮਿੱਤਰੋ ਲੋਕ ਗੱਲਾਂ ਕਰਦੇ ਕਿ ਫਲਾਨੇ ਦੀ ਦੀਵਾਲੀ ਅੰਦਰ ਲੰਘਾਉਣੀ ਹੈ ਤੇ ਸੀਬੀਆਈ ਵਾਲਿਆਂ ਨੇ ਸੋਚ ਲਿਆ ਕਿ ਆਈ ਜੀ ਸਾਹਿਬ ਦੀ, ਡੀਆਈਜੀ ਸਾਹਿਬ ਦੀ, ਭੁੱਲਰ ਸਾਹਿਬ ਦੀ। ਪਰ ਜਿੰਨਾ ਕੁ ਮੈਂ ਜਾਣਦਾ, ਮੈਂ ਸੁਣਿਆ ਮਹਿਲ ਸਿੰਘ ਭੁੱਲਰ ਦੇ ਭਰਤੀ ਕੀਤੇ ਹੋਏ ਬਹੁਤ ਸਾਰੇ ਨੌਜਵਾਨ ਯਾਰ ਅੱਜ ਐਸਐਚਓ ਬਣੇ ਫਿਰਦੇ ਆ, ਜਿਹੜੇ ਸਾਡੇ ਸਾਹਮਣੇ ਦਸਵੀਂ ਦੇ ਪੇਪਰ ਦੇ ਕੇ ਸਿਪਾਹੀ ਬਣੇ ਸੀ। ਬਹੁਤ ਸੱਜਣ ਜਾਣਦੇ ਆ ਆਪਣੇ ਪਿੰਡਾਂ ਦੇ ਆਮ ਹੀ। ਪਰ ਕਿੱਥੇ ਮਹਿਲ ਸਿੰਘ ਭੁੱਲਰ ਦਾ ਕਿਰਦਾਰ ਤੇ ਕਿੱਥੇ ਉਹਨਾਂ ਦੇ ਬੇਟੇ ਨੇ ਮਿੱਟੀ ਕਰਤਾ ਮਿੱਤਰੋ। ਬਹੁਤ ਅਫਸੋਸ ਵੀ ਹੈ ਤੇ ਖੁਸ਼ੀ ਵੀ ਹੈ ਚਲੋ, ਕਿਉਂਕਿ ਇੱਕ ਦਿਨ ਕੁੰਡੀਆਂ ਫੜਨ ਵਾਲੇ ਪਿੰਡ 'ਚ ਆ ਜਾਣ ਨਾ, ਤੇ ਪਿੰਡ 'ਚੋਂ ਮਹੀਨੇ ਤੋਂ ਦੋ ਤੋਂ ਢਾਈ ਲੱਖ ਰੁਪਈਆ ਬਿੱਲ ਵੱਧ ਆ ਜਾਂਦਾ, ਕਿਉਂਕਿ ਦੋ ਦਿਨ ਮੀਟਰ ਚੱਲ ਗਿਆ ਘਰ ਦਾ, ਤਾਂ ਕਿੰਨੇ ਘਰ, ਦੋ ਸੌ ਘਰ ਹੈ, ਠੀਕ ਹੈ, ਤਾਂ ਤਕਰੀਬਨ ਦੋ ਹਜ਼ਾਰ ਯੂਨਿਟ ਚੱਲ ਗਈ। ਉਹ ਗੱਲ ਹੈ, ਜੇ ਫੜਿਆ ਤਾਂ ਕੁਝ ਨਾ ਕੁਝ ਦਿਨ ਬਾਕੀ ਅਫਸਰ ਵੀ ਤਰੀਕਾ ਬਦਲਣਗੇ। ਤੇ ਇੱਕ ਗੱਲ ਹੋਰ ਸੱਚ, ਜਦੋਂ ਹਰੀਪੁਰੇ ਨਾ ਪੋਸਤ ਖੁੱਲ੍ਹਾ ਸੀ, ਠੇਕਾ ਪੋਸਤ ਵਾਲਾ, ਇੱਕ ਦਿਨ ਜਦੋਂ ਨਾ ਉਹ ਪੋਸਤ ਬੰਦ ਕਰ ਦਿੰਦੇ, ਉਦੋਂ ਹੀ ਰੇਟ ਚੱਕਿਆ ਜਾਂਦਾ ਆਸੇ ਪਾਸੇ ਵਾਲਿਆਂ ਦਾ ਦੋ ਤਿੰਨ ਘੰਟਿਆਂ 'ਚ, ਕਿਉਂਕਿ ਅਗਲੇ ਨੇ ਬੱਸ ਚੜ੍ਹਨਾ ਹੁੰਦਾ, ਕਿਸੇ ਨੇ ਆ ਕੇ ਦਿਹਾੜੀ ਜਾਣਾ, ਕੋਈ ਖੇਤੋਂ ਗਿਆ ਵਿਚਾਰਾ ਪੱਠੇ ਮਾਰਦਾ ਹੀ ਮੈਂ ਘੰਟੇ 'ਚ ਮੁੜ ਆਊਂਗਾ, ਗਾਂਹ ਉਹ ਤਾਕੀ ਜੀ ਬੰਦ ਕਰੀ ਬੈਠੇ ਆ ਤੇ ਉਹ ਵੀਹ ਪੰਜਾਹ ਰੁਪਈਏ ਪਾਸਿਓਂ ਦੇ ਕੇ ਵਿਚਾਰੇ ਵੱਧ ਲੈ ਆਉਂਦੇ। ਉਵੇਂ ਕਈ ਰਿਸ਼ਵਤ ਲੈਣ ਵਾਲਿਆਂ ਦਾ ਡੀ ਆਈ ਜੀ ਦੇ ਪਰ ਆਪਣਾ ਗ੍ਰਿਫਤਾਰ ਕੀਤੇ ਨਾਲ ਰੇਟ ਵੱਧ ਜਾਣਾ।